ਦੋਸਤੋ, ਇਹ ਜਿਹੜੇ ਅੱਗ ਦੇ ਭਾਂਬੜ ਬਲ ਰਹੇ ਹਨ, ਇਹ ਇੱਕ ਘਰ ਦੇ ਵਿੱਚ ਤਬਾਹੀ ਮਚਾ ਗਏ। ਜਦੋਂ ਰਾਤ ਹਨੇਰੀ ਆਈ ਹੈ ਤੇ ਹਨੇਰੀ ਆਉਣ ਦੇ ਨਾਲ ਇੱਕ ਗਰੀਬ ਪਰਿਵਾਰ ਕਿਸਾਨ ਦੇ ਘਰ ਨੂੰ ਅੱਗ ਲੱਗ ਗਈ ਤੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਹ ਜਿਹੜੀ ਖਬਰ ਹੈ, ਇਹ ਹੈ ਤੱਲੀ ਗੁਲਾਮ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਦੇ ਵਿੱਚ। ਤੇ ਇਹ ਪਰਿਵਾਰ ਜਿਹੜਾ ਸੀ ਹਰਪ੍ਰੀਤ ਸਿੰਘ। ਸੋ ਅੱਗ ਜਿਹੜੀ ਹੈ ਬਹੁਤ ਜ਼ਿਆਦਾ ਲੱਗੀ। ਤੂੜੀ ਜਿਹੜੀ ਹੈ ਤਕਰੀਬਨ 5-6 ਟਰਾਲੀਆਂ ਸੜ ਕੇ ਸੁਆਹ ਹੋ ਗਈ। ਕੱਲੀ ਤੂੜੀ ਨਹੀਂ ਸੜੀ, ਨਾਲ ਜਿਹੜਾ ਬਰਾਂਡਾ ਸੀ ਉਸ ਦੀ ਛੱਤ ਵੀ ਸੜ ਗਈ। ਤੇ ਨਾਲ ਹੀ ਇੱਥੇ ਆ ਜਿਹੜਾ ਆ ਵੇਖੋ ਛੱਤ ਸੜੀ ਹੈ, ਨਾਲ ਇੱਥੇ ਪਸ਼ੂ ਬੰਨ੍ਹੇ ਸਨ, ਇੱਥੇ ਆ ਜਗ੍ਹਾ ਤੇ ਪਸ਼ੂ ਬੰਨ੍ਹੇ ਸਨ, ਪਰ ਆ ਵਿੱਚ ਕੰਧ ਹੋਣ ਕਰਕੇ ਪਸ਼ੂਆਂ ਦਾ ਬਚਾਅ ਹੋ ਗਿਆ ਤੇ ਪਰਿਵਾਰ ਨੇ ਪਸ਼ੂ ਤੇ ਕੱਢ ਲਏ, ਪਰ ਬਾਕੀ ਜਿਹੜਾ ਹੈ, ਜਿਹੜਾ ਮਾਲੀ ਨੁਕਸਾਨ ਹੈ ਨਾ, ਬਹੁਤ ਜ਼ਿਆਦਾ ਹੋ ਗਿਆ ਹੈ। ਆ ਛੱਤਾਂ ਵੀ ਜਿਹੜੀਆਂ ਸੜ ਗਈਆਂ ਨੇ। ਸੋ ਦੋਸਤੋ, ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕੋਈ ਜਿਹੜਾ ਦਾਨੀ ਸੱਜਣ ਹੈ ਇਸ ਪਰਿਵਾਰ ਦੀ ਮਦਦ ਕਰ ਸਕੇ। ਆ ਵੇਖੋ, ਆ ਬੋਰ ਸੜ ਗਿਆ, ਮੰਜੇ ਸੜ ਗਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਇੱਕ ਗਰੀਬ ਬੰਦੇ ਵਾਸਤੇ ਇੰਨਾ ਨੁਕਸਾਨ ਜਿਹੜਾ ਹੈ ਜੋ ਬੜਾ ਔਖਾ ਹੈ ਭਰਪਾਈ ਕਰਨੀ। ਇਸ ਵਾਸਤੇ ਸਰਕਾਰਾਂ ਨੇ ਕੁਝ ਨਹੀਂ ਦੇਣਾ ਦੋਸਤੋ, ਤੁਹਾਨੂੰ ਪਤਾ ਹੀ ਹੈ। ਤੇ ਕੋਈ ਇਸ ਪਰਿਵਾਰ ਦੀ ਬਾਂਹ ਫੜ ਲਵੇ ਦਾਨੀ ਸੱਜਣ। ਇਸ ਵਾਸਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਮਦਦ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।